ਲੈ ਵੀ ਮਿੱਤਰੋ, ਜਮਾਂ ਹੀ ਨਵੀਂ ਗੱਡੀ ਲਿਆਂਦੀ ਤੁਹਾਡੇ ਵਾਸਤੇ ਲੱਭ ਕੇ। ਕੰਡੀਸ਼ਨ ਚੈੱਕ ਕਰ ਲਓ, ਰੇਤੇ ਦੀ ਚੁੰਡੀ ਨਹੀਂ ਵਿੱਚ, ਝਰੀਟ ਕਿਸੇ ਪਾਸੇ ਹੈ ਨਹੀਂ, ਕੋਈ ਜਵਾਕ ਦੀ ਨੌਂਦਰ ਵੀ ਨਹੀਂ ਮਾਰੀ ਹੋਈ। ਗੱਡੀ ਦੋ ਹਜ਼ਾਰ ਉੱਨੀ ਮਾਡਲ ਹੈ ਬਰੀਜਾ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਨਾ ਬਈ ਘੈਂਟ ਗੱਡੀ ਲੱਭ ਕੇ ਦੇਈ, ਮਹਿਲ ਕਲਾਂ ਖੜੀ ਆ ਫ਼ਤਹਿ ਕਾਰ ਬਜ਼ਾਰ ਤੇ। ਮਾਡਲ ਵੀ ਉੱਨੀ ਆ। ਬਾਈ ਮੈਨੂੰ ਇਹ ਦੱਸਿਓ, ਸਾਰੀ ਇਹ ਓਰੀਜਨਲ ਵੀ ਆ?
ਸਾਰੀ ਓਰੀਜਨਲ ਆ।
ਇਹਦੀ ਗਾਰੰਟੀ ਵੀ ਪੂਰੀ ਆ?
ਫੁੱਲ ਗਾਰੰਟੀ, ਤਰਤਾਲੀ ਹਜ਼ਾਰ ਚੱਲੀ ਹੋਈ ਹੈ, ਟਾਇਰ ਨਾਲ ਦੇ ਨੇ।
ਟਾਇਰ ਨਾਲ ਦੇ ਨੇ, ਤਰਤਾਲੀ ਹਜ਼ਾਰ ਚੱਲੀ ਹੋਈ ਆ।
ਹਾਂਜੀ।
ਤੇ ਬਾਈ ਮੈਨੂੰ ਇਹ ਦੱਸੋ, ਹੁਣ ਜਿਹੜੇ ਸੱਜਣ ਸੋਚਦੇ ਆ ਵੀ ਬਾਈ ਸਾਡੇ ਘਰੇ ਬਰੀਜਾ ਆ ਜੇ, ਕਿੰਨੇ ਰੁਪਈਆਂ ਦੇ ਵਿੱਚ ਭੇਜਾਂਗੇ?
ਇਹ ਸੱਤ ਲੱਖ ਦਸ ਹਜ਼ਾਰ ਦੀ ਡਿਮਾਂਡ ਕਰਦੇ ਆ, ਪੰਜਾਬ ਦਾ ਨੰਬਰ ਲਵਾ ਕੇ।
ਪੰਜਾਬ ਦਾ ਨੰਬਰ ਲਵਾ ਕੇ ਸੱਤ ਲੱਖ ਦਸ ਹਜ਼ਾਰ ਡਿਮਾਂਡ ਹੀ ਹੈ।
ਲਵਾ ਹਾਂਜੀ ਹਾਂਜੀ ਹਾਂਜੀ।
ਮਾਣ ਤਾਨ ਇਹਦੇ ਵਿੱਚੋਂ ਹੋਊਗਾ?
ਮਾਨਤਾਨ ਵਧੀਆ ਕਰਾਂਗੇ।
ਹੁਣ ਕਈ ਸੱਜਣ ਸੋਚਣਗੇ ਬਈ ਯਾਰ ਥੋੜੀ ਜਿਹੀ ਪੇਮੈਂਟ ਘੱਟ ਹੈ, ਉਹਦਾ ਫਿਰ ਕੀ ਹੱਲ ਹੋਊ?
ਲੋਨ ਕਰਵਾ ਦਾਂਗੇ।
ਕਿੰਨੇ ਕੁ ਦਾ ਕਰਾ ਦਾਂਗੇ?
ਇਹ ਤੇ ਕਰਵਾ ਦਾਂਗੇ ਘੱਟੋ ਘੱਟ ਅਸੀਂ ਸਾਢੇ ਪੰਜ ਪੌਣੇ ਛੇ ਲੱਖ ਰੁਪਏ ਲੋਨ।
ਚੱਕੋ ਮਿੱਤਰੋ, ਸਾਢੇ ਪੰਜ ਲੱਖ ਦਾ ਲੋਨ, ਪਿੱਛੇ ਰਹਿ ਗਿਆ ਰੁਪਈਆ ਡੇਢ ਲੱਖ।
ਹਾਂਜੀ।
ਡੇਢ ਲੱਖ ਦੇ ਵਿੱਚ ਆਲਟੋ ਵੀ ਨਹੀਂ ਆਉਂਦੀ, ਡੇਢ ਲੱਖ ਦੇ ਵਿੱਚ ਭਰਾ ਬਰੀਜਾ ਮਿਲ ਜੂ। ਕਰੋ ਸੰਪਰਕ, ਮਹਿਲ ਕਲਾਂ ਖੜੀ ਆ, ਫ਼ਤਹਿ ਕਾਰ ਬਾਜ਼ਾਰ ਤੇ ਖੜੀ ਆ। ਲੱਗਦੇ ਹੱਥ ਇੱਕ ਗੱਡੀ ਹੋਰ ਦਿਖਾਉਣ ਲੱਗਿਆ ਬਈ, ਹੋਂਡਾ ਸਿਟੀ ਆ ਇਹ।
ਹਾਂਜੀ।
ਇਹ ਕਿੰਨਾ ਮਾਡਲ ਆ?
ਦੋ ਹਜ਼ਾਰ ਗਿਆਰਾਂ।
ਇਹ ਗਿਆਰਾਂ ਮਾਡਲ ਆ।
ਹਾਂਜੀ।
ਇਹ ਵੀ ਓਰੀਜਨਲ ਆ ਸਾਰੀ?
ਸਾਰੀ ਓਰੀਜਨਲ ਹੈ, ਪੈਂਹਠ ਹਜ਼ਾਰ ਚੱਲੀ ਹੋਈ ਆ।
ਪੈਂਹਠ ਹਜ਼ਾਰ।
ਹਾਂਜੀ।
ਇਹ ਕਿੰਨੇ ਚ ਬਣੂ ਬਈ?
ਇਹ ਦੇ ਦਾਂਗੇ ਦੋ ਲੱਖ ਵੀਹ ਹਜ਼ਾਰ ਦੀ।
ਇਹ ਦੋ ਲੱਖ ਵੀਹ ਹਜ਼ਾਰ ਦੀ।
ਹਾਂਜੀ।
ਬਰਨਾਲਾ ਨੰਬਰ ਗੱਡੀ ਆ। ਇਹ ਕਿੰਨੇ ਓਨਰ ਦੀ ਆ ਬਾਈ?
ਬਰਨਾਲਾ ਨੰਬਰ। ਦੂਜੇ ਨਾਲ ਜੀ।
ਦੂਜੇ ਥਾਵੇਂ ਨਾਮ ਆ।
ਹਾਂਜੀ।
ਘਰ ਮੇ ਟਾਇਰ ਵੀ ਦਿਖਾ ਦੇ ਬਾਈ, ਨਵਿਆਂ ਵਰਗੇ ਟਾਇਰ ਲੱਗੇ ਹੋਏ ਨੇ ਗੱਡੀ ਨੂੰ। ਇਹਦੇ ਵਿੱਚੋਂ ਵੀ ਮਾਣ ਤਾਣ ਹੋ ਜੂ। ਨੰਬਰ ਸਕਰੀਨ ਤੇ ਚਲਾਤਾ। ਜੇ ਕੋਈ ਭਰਾ ਮੇਲਾ ਲੁੱਟਣਾ ਚਾਹੁੰਦਾ ਹੈ, ਤਾਂ ਫਿਰ ਰੀਲ ਅੱਗੇ ਨਾ ਲੰਘਾ ਦਿਓ, ਨੰਬਰ ਡਾਇਲ ਕਰ ਲਓ। ਫ਼ਤਹਿ ਕਾਰ ਬਾਜ਼ਾਰ ਮਹਿਲ ਕਲਾਂ ਖੜੇ ਆ, ਸਾਰੀਆਂ ਗੱਡੀਆਂ ਦੀ ਰੇਟ ਵਾਜਬ ਨੇ। ਕਰੋ ਕੰਟੈਕਟ।